ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਜੀ, ਨੇਪਾਲ ਦੇ ਹਾਲਾਤ ਕੀ ਬਣ ਚੁੱਕੇ ਹਨ। ਕੁਛ ਕੁ ਦਿਨਾਂ 'ਚੋਂ ਇੰਨੀ ਭਗਦੜ ਮੱਚੀ ਪਈ ਹੈ, ਪਤਾ ਨਹੀਂ ਕਿੰਨੀਆਂ ਕੁ ਜਾਨਾਂ ਚਲੀਆਂ ਗਈਆਂ, ਕਿੰਨੇ ਕੁ ਲੋਕ ਬੇਘਰ ਹੋਈ ਜਾਂਦੇ ਆ, ਬੁਰਾ ਹਾਲ ਹੋਇਆ ਪਿਆ ਵਾ। ਤੇ ਕੁਛ ਕੁ ਬੰਦਿਆਂ ਦੇ ਗਲਤ ਫੈਸਲੇ ਨੇ ਕੀ ਨਤੀਜਾ ਲਿਆਂਦਾ ਵਾ। ਆਹ ਦੇਖ ਲਓ ਜੀ, ਆਰਮੀ ਦੇ ਨਾਲ ਇਹਨਾਂ ਦਾ ਸਿੱਧਾ ਪ੍ਰਕਾਰ ਚੱਲ ਰਿਹਾ ਵਾ। ਆਰਮੀ ਹੁਣ ਆਪਾਂ ਨੂੰ ਪਤਾ ਵੀ ਆਪਣੇ ਦੇਸ਼ ਦੀ ਰੱਖਿਆ ਲਈ ਹੁੰਦੀ ਆ, ਪਰ ਹੁਣ ਜਦ ਦੇਸ਼ ਵਾਸੀਆਂ ਨਾਲ ਹੀ ਸਿੱਧਮ ਸਿੱਧਾ ਕੰਮ ਹੋ ਗਿਆ ਤਾਂ ਉਹ ਵੀ ਕੀ ਕਰਨ। ਇਹ ਲੋਕ ਇੰਨੇ ਕੁ ਜ਼ਿਆਦਾ ਭੜਕ ਗਏ ਆ ਵੀ ਇਹ ਦੇਖੋ ਕਿੰਨੇ ਹਾਵੀ ਹੋ ਗਏ ਆ, ਸਾਰੇ ਬੈਰੀਕੇਡ ਤੋੜ ਚੁੱਕੇ ਆ, ਕਿੰਨੇ ਪੋਲੀਟੀਸ਼ੀਅਨਾਂ ਦੇ ਘਰਾਂ 'ਤੇ ਹਮਲੇ ਹੋ ਗਏ ਆ, ਬੈਂਕਾਂ ਸਟਾ ਸਾੜ ਦਿੱਤੀਆਂ ਵਾ। ਸਭ ਦੇਖੋ, ਪੂਰੀ ਜਨਤਾ ਰੋਡਾਂ 'ਤੇ ਆ। ਜਿੰਨੇ ਇਹਦੇ ਸਟੇਟ ਆ, ਹਰ ਜਗ੍ਹਾ ਹੋ ਰਿਹਾ। ਇਹ ਨਹੀਂ ਹੈਗਾ ਵੀ ਇੱਕ ਅੱਧੀ ਜਗ੍ਹਾ ਹੋ ਰਿਹਾ ਹੋਵੇ, ਹਰ ਜਗ੍ਹਾ ਹੋ ਰਿਹਾ ਵਾ। ਚਲੋ ਮੰਨਦੇ ਹਾਂ ਵੀ ਕਿਸੇ ਬੰਦੇ ਨੇ ਕੋਈ ਗਲਤ ਫੈਸਲੇ ਲਏ ਗਏ ਆ, ਪਰ ਲੋਕਾਂ ਨੂੰ ਵੀ ਥੋੜ੍ਹਾ ਸਮਝਣਾ ਚਾਹੀਦਾ ਵੀ ਇਹਦਾ ਨਤੀਜਾ ਦੇਖੋ ਅੱਗੇ ਕੀ ਹੋਊਗਾ। ਕੋਈ ਕਾਰੋਬਾਰ ਸਭ ਠੱਪ ਹੋ ਗਏ ਆ, ਬਿਜ਼ਨਸਾਂ ਦਾ ਬੁਰਾ ਹਾਲ ਹੋ ਗਿਆ ਵਾ। ਹੁਣ ਇਸ ਤਰ੍ਹਾਂ ਜੇ ਇਹ ਚੱਲੀ ਗਿਆ ਤਾਂ ਕੀ ਬਣੂਗਾ? ਚਲੋ ਸਰਕਾਰ ਵੀ ਉਹਨਾਂ ਦੀ ਡਿੱਗ ਪਈ ਆ, ਨਵੀਂ ਸਰਕਾਰ ਬਣੂ, ਹੁਣ ਇਹ ਕੁਛ ਮੰਨਣਗੇ, ਕੁਛ ਨਹੀਂ ਮੰਨਣਗੇ। ਕਿੰਨੇ ਕੁ ਦਿਨ ਇਹੀ ਕੁਛ ਹੋਈ ਜਾਊਗਾ? ਆਹ ਦੇਖੋ, ਆਰਮੀ ਨੂੰ ਇਹਨਾਂ ਨੇ ਮੂਹਰੇ ਲਾ ਲਿਆ, ਐਂ ਗੇੜੇ ਕਢਾਈ ਜਾਂਦੇ ਆ। ਕੱਲ੍ਹ ਆਪਾਂ ਵੀਡੀਓ ਪਾਈ ਸੀਗੀ ਜਿਹ 'ਚ ਪੁਲਿਸ ਵਾਲੇ ਸੀਗੇ, ਉਹਨਾਂ ਦੇ ਕੱਪੜੇ ਲਹਾ ਕੇ ਬਨੈਣਾਂ ਦੇ ਵਿੱਚ ਉਹਨਾਂ ਦੇ ਸਾਰੇ ਗੇੜੇ ਕਢਾਈ ਜਾਂਦੇ ਸੀ। ਇਹਨਾਂ ਨੇ ਲੋਕਾਂ ਨੇ ਹਥਿਆਰ ਆਪਣੇ ਹੱਥਾਂ 'ਚ ਕਰ ਲਏ ਆ। ਗਲਤ ਹੋ ਰਿਹਾ। ਚਲੋ ਬਾਬਾ ਭਲੀ ਕਰੇ।